ਵੇਲੇ ਦੀ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਤੜਕੇ ਹੀ ਵੱਡਾ ਐਲਾਨ ਕਰ ਦਿੱਤਾ। ਦਿੱਲੀ ਕੂਚ ਤੋਂ ਪਹਿਲਾਂ ਇੱਕ ਪਾਸੇ ਹਰਿਆਣਾ ਦੀ ਪੁਲਿਸ ਨੇ ਇੱਕ ਸੌ ਤਰੇਹਠ ਤੇ ਇੱਕ ਸੌ ਚੁਤਾਲੀ ਧਾਰਾ ਲਗਾ ਦਿੱਤੀ, ਪਰ ਇੱਧਰ ਸਰਵਣ ਸਿੰਘ ਪੰਧੇਰ ਨੇ ਵੀ ਫਿਰ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਹਿ ਰਹੇ ਨੇ ਸਰਵਣ ਸਿੰਘ ਪੰਧੇਰ, ਉਹਨਾਂ ਦੀ ਜ਼ੁਬਾਨੀ।
ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਐਨਪੀ ਵੱਲੋਂ ਬੋਲਦਾ ਸ਼ੰਭੂ ਬਾਰਡਰ ਤੋਂ। ਕੱਲ ਭਰਾਓ ਇੱਥੋਂ ਹੀ ਮੇਰੇ ਖੱਬੇ ਪਾਸੇ ਸੜਕ ਤੋਂ ਦਿੱਲੀ ਵੱਲ ਨੂੰ ਦੁਪਹਿਰ ਬਾਅਦ ਜਥਾ ਕੂਚ ਕਰੂਗਾ। ਕਿੰਨੇ ਦਾ ਜਥਾ ਹੋਊਗਾ ਇਹ ਅੱਜ ਸ਼ਾਮ ਨੂੰ ਤਿੰਨ ਵਜੇ ਦੀ ਪ੍ਰੈਸ ਕਾਨਫਰੰਸ ਵਿੱਚ ਕਲੀਅਰ ਕਰਦੇ ਆਂਗੇ। ਜਿਵੇਂ ਤੁਹਾਨੂੰ ਪਤਾ ਹੀ, ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਨ ਤੇ ਹੋਰ ਬਾਰਾਂ ਮੰਗਾਂ ਤੇ ਸੰਘਰਸ਼ ਕਰ ਰਹੇ ਹਾਂ। ਇੱਕ ਲਗਭਗ ਨੌਂ ਦਸ ਮਹੀਨਿਆਂ ਤੋਂ ਦੇਸ਼ ਦੇ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਔਰ ਜਿਵੇਂ ਕੇਂਦਰ ਦੇ ਸੂਬਿਆਂ ਦੇ ਮੰਤਰੀ ਲਗਾਤਾਰ ਰੌਲਾ ਪਾ ਰਹੇ ਵੀ ਟਰੈਕਟਰ ਬਹੁਤ ਦੇਸ਼ ਲਈ ਖਤਰਾ ਵਾ, ਟਰਾਲੀ ਬਹੁਤ ਖਤਰਾ ਵਾ, ਇਹ ਪੈਦਲ ਚੱਲ ਆਉਣ, ਪੁਰਅਮਨ ਢੰਗ ਨਾਲ ਹੋਰ ਵਹੀਕਲ ਲੈ ਕੇ ਆ ਜਾਣ। ਜਦੋਂ ਪੈਦਲ ਜਾਣ ਦਾ ਫੈਸਲਾ ਕੀਤਾ ਤੇ ਕੱਲ ਹਰਿਆਣੇ ਦੇ ਡੀਸੀ ਦਾ ਨੋਟਿਸ ਆ ਗਿਆ ਵੀ ਅੰਬਾਲੇ ਦੇ ਜਾਂ ਹਰਿਆਣੇ 'ਚ ਧਾਰਾ ਇੱਕ ਸੌ ਚੁਤਾਲੀ ਲੱਗੀ ਹੈ, ਉੱਥੇ ਹਜ਼ਾਰਾਂ ਲੋਕ ਇਕੱਠੇ ਹੋ ਰਹੇ ਨੇ, ਪਰ ਦੇਸ਼ ਦੇ ਕਿਸਾਨ ਮਜ਼ਦੂਰ ਤੇ ਧਾਰਾ ਇੱਕ ਸੌ ਚੁਤਾਲੀ ਲੱਗੀ ਆ, ਬਾਕੀ ਹੋਰ ਕਿਸੇ ਤੇ ਕੋਈ ਨਹੀਂ। ਹਰ ਸੂਬੇ ਦੇ ਵਿੱਚੋਂ ਕਰੋੜਾਂ ਲੋਕ, ਚਾਹੇ ਰਾਜਸਥਾਨ ਹੋਵੇ, ਯੂਪੀ ਹੋਵੇ, ਹਰਿਆਣਾ ਹੋਵੇ, ਦਿੱਲੀ ਨਾਲ ਜਿਹੜੇ ਲੱਗਦੇ ਨੇ, ਕਰੋੜਾਂ ਲੋਕ ਜਾਂਦੇ ਆਉਂਦੇ, ਉਹਨਾਂ ਤੇ ਕੋਈ ਪਾਬੰਦੀ ਨਹੀਂ ਵੀ ਤੁਸੀਂ ਦਿੱਲੀ ਦੀ ਸਾਨੂੰ ਪਰਮਿਸ਼ਨ ਵਿਖਾ ਲਓ। ਸਾਡੇ ਕਿਸਾਨ ਮਜ਼ਦੂਰ ਤੇ ਇਹ ਪਾਬੰਦੀ ਹੈਗੀ ਆ। ਦੂਜਾ, ਜਿਹੜੀ ਧਨਖੜ ਜੀ ਦੀ ਅੰਤਰਾਤਮਾ ਜਾਗੀ, ਜੋ ਕੁਝ ਉਹਨਾਂ ਨੇ ਕਿਹਾ, ਉਹਨਾਂ ਨੂੰ ਵੀ ਮੋਦੀ ਸਰਕਾਰ ਅਣਸੁਣਾ ਕਰ ਰਹੀ ਆ। ਇਹਦੇ ਨਾਲ ਦੀ ਨਾਲ ਔਰ ਅਸੀਂ ਦੇਸ਼ ਦੇ ਅੱਜ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਦੇਸ਼ ਦੇ ਪੂਰੇ ਕਿਸਾਨ ਮਜ਼ਦੂਰ ਪੰਜਾਬੀਆਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ, ਦੇਸ਼ ਦੇ ਗਾਇਕਾਂ ਨੂੰ, ਹਰ ਬੁੱਧੀਜੀਵੀ ਨੂੰ ਕਿਸਾਨ ਮਜ਼ਦੂਰ ਅੰਦੋਲਨ ਲਈ ਆਵਾਜ਼ ਚੁੱਕਣ ਦੀ ਬੇਨਤੀ ਕਰਦੇ ਔਰ ਵੱਧ ਤੋਂ ਵੱਧ ਇਹਨਾਂ ਬਾਰਡਰਾਂ ਤੇ ਪਹੁੰਚਿਆ ਜਾਵੇ। ਹਰੇਕ ਬੰਦੇ ਦੀ ਲਿਸਟ 'ਚ ਨਾਂ ਹੋਊਗਾ, ਫਾਰਮ ਭਰਨ ਵਾਸਤੇ ਅੱਡ ਤਰੀਕਾ ਰੱਖਿਆ ਹੋਇਆ, ਫਾਰਮ ਭਰ ਕੇ ਆਓ। ਹੁਣ ਸਭ ਤੋਂ ਅੱਗੇ ਕਿਸਾਨ ਲੀਡਰ ਹੋ ਕੇ ਸਰਕਾਰ ਦਾ ਤਸ਼ੱਦਦ ਸਹਿਣਗੇ। ਜੇ ਸਰਕਾਰ ਨੂੰ ਕੋਈ ਸਮਝ ਹੋਈ, ਇਹਦੇ ਹੱਲ ਵਾਲੇ ਪਾਸੇ ਵਧੂਗੀ। ਅੱਜ ਮਰਨ ਵਰਤ ਲਗਭਗ ਦਸਵੇਂ ਦਿਨ ਵਿੱਚ ਔਰ ਸਾਡਾ ਦਿੱਲੀ ਅੰਦੋਲਨ ਦੋ ਦੋ ਸੌ ਸਤਾਨਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਵਾ। ਧੰਨਵਾਦ।
ਸੁਣਿਆ ਸਰਬਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਕਿ ਅਸੀਂ ਰਣਨੀਤੀ ਬਣਾ ਦਿੱਤੀ ਹੈ, ਪੂਰੀ ਤਿਆਰੀ ਕਰ ਲਈ ਆ। ਅੱਜ ਦੁਪਹਿਰ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਵੇਗੀ, ਸਵੇਰੇ ਜੱਥਿਆਂ ਦੇ ਰੂਪ ਦੇ ਵਿੱਚ ਬਾਅਦ ਦੁਪਹਿਰ ਜਿਹੜੇ ਰਵਾਨਾ ਹੋ ਜਾਣਗੇ ਕਿਸਾਨ ਦਿੱਲੀ ਨੂੰ। ਤਾਂ ਪਰ ਦੂਜੇ ਪਾਸੇ ਕਿਸਾਨ ਜਿਹੜੇ ਰਵਾਨਾ ਹੋਣਗੇ ਉਹਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ, ਇਹ ਅਹਿਮ ਗੱਲ ਰਹਿਣ ਵਾਲੀ ਆ, ਕਿਉਂਕਿ ਅੰਬਾਲਾ ਦੀ ਪ੍ਰਸ਼ਾਸਨ ਦੇ ਵੱਲੋਂ, ਅੰਬਾਲਾ ਦੀ ਪੁਲਿਸ ਦੇ ਵੱਲੋਂ ਇੱਕ ਸੌ ਚੁਤਾਲੀ ਤੇ ਇੱਕ ਸੌ ਤਰੇਹਠ ਧਾਰਾ ਲਗਾ ਦਿੱਤੀ ਆ ਤੇ ਕਿਸੇ ਨੂੰ ਵੀ ਕਹਿੰਦੇ ਕੋਈ ਸ਼ਾਂਤੀ ਭੰਗ ਕਰਨ ਨਹੀਂ ਦਿੱਤੀ ਜਾਵੇਗੀ। ਖੈਰ, ਕਿਸਾਨ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਸ਼ਾਂਤੀ ਭੰਗ ਨਹੀਂ ਕਰਨੀ, ਅਸੀਂ ਕਿਹੜਾ ਟਰੈਕਟਰ ਟਰਾਲੀਆਂ ਲੈ ਕੇ ਜਾਣਾ, ਅਸੀਂ ਤਾਂ ਪੈਦਲ ਜੱਥਿਆਂ ਦੇ ਰੂਪ ਦੇ ਵਿੱਚ ਜਾਣਾ। ਪਰ ਜੇਕਰ ਕਿਸਾਨਾਂ ਨੂੰ ਜੱਥਿਆਂ ਦੇ ਰੂਪ ਦੇ ਵਿੱਚ ਪੈਦਲ ਪੁਲਿਸ ਰੋਕਦੀ ਆ ਤਾਂ ਫਿਰ ਕਿਸਾਨ ਅਗਲੀ ਰਣਨੀਤੀ ਕੀ ਉਲੀਕਣਗੇ? ਕਿਉਂਕਿ ਕਿਸਾਨ ਕਹਿ ਰਹੇ ਨੇ ਉਹ ਜੱਥੇ ਪੰਜਾਹ ਦੇ ਹੋ ਸਕਦੇ ਨੇ, ਪੰਜਾਹ ਪੰਜਾਹ ਬੰਦਿਆਂ ਦੇ, ਸੌ ਸੌ ਬੰਦਿਆਂ ਦੇ, ਜਦੋਂ ਕਿ ਹਰਿਆਣਾ ਦੀ ਪੁਲਿਸ ਨੇ ਇਹ ਸਾਫ਼ ਕਰ ਦਿੱਤਾ ਕਿ ਪੰਜ ਬੰਦਿਆਂ ਤੋਂ ਵੱਧ ਜਾਂ ਪੰਜ ਬੰਦੇ ਇਕੱਠੇ ਨਹੀਂ ਹੋ ਸਕਦੇ ਅੰਬਾਲਾ ਦੇ ਵਿੱਚ ਐਂਟਰ। ਤਾਂ ਪਰ ਇਸ ਦੇ ਵਿੱਚ ਫਿਰ ਹੁਣ ਕਿਸਾਨ ਕੀ ਚਾਰ ਬੰਦੇ, ਤਿੰਨ ਬੰਦੇ ਇਸ ਤਰੀਕੇ ਨਾਲ ਭੇਜਣਗੇ ਜਾਂ ਫਿਰ ਪੰਜਾਹ ਬੰਦੇ, ਸੌ ਬੰਦੇ, ਪੱਚੀ ਬੰਦੇ ਇਸ ਤਰੀਕੇ ਨਾਲ ਭੇਜਣਗੇ? ਕਿਸਾਨਾਂ ਦੇ ਲਈ ਖੈਰ ਬੜੀ ਮੁਸ਼ਕਿਲ ਵਾਲੀ ਗੱਲ ਹੋਵੇਗੀ ਦਿੱਲੀ ਪਹੁੰਚਣਾ।